ਪ੍ਰੋਪਰ ਸਕੈਨਰ ਲੱਗਿਆ, ਕੋਈ ਇਹ ਕੰਮ ਨਹੀਂ ਹੈਗਾ ਡੁਪਲੀਕੇਟ ਵਾਲਾ ਕੰਮ ਨਹੀਂ ਹੈਗਾ। ਦੇਖੋ, ਪ੍ਰੋਪਰ ਸਕੈਨਰ ਲੱਗਿਆ।
ਨਾ ਤਾਂ ਇਸ 'ਚ ਹਰੇ ਬਾਈ ਜੰਮੇ, ਕਿੰਨਾ ਮਰਜ਼ੀ ਗਰਮ ਪਾਣੀ ਟਪਾਈ ਚੱਲੋ, ਹਾਂ, ਨਾ ਸੁੰਗੜੇ ਨਾ ਕੁਝ ਕਰੇ ਜੀ।
ਓਕੇ, ਕਿੰਨਾ ਮਰਜ਼ੀ ਗਰਮ ਪਾਣੀ ਪਾ ਦਿਓ।
ਸਭ ਤੋਂ ਟੌਪ ਦਾ ਬ੍ਰਾਂਡ ਹੈ ਜੀ ਆਸ਼ੀਰਵਾਦ।
ਅੱਛਾ, ਹਰੇ ਵਾਈ ਵੀ ਨਹੀਂ ਜੰਮਦੀ। ਠੀਕ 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 ਹੈ ਵੀ ਪੋਚਾ ਪੂਚਾ ਜਿਵੇਂ ਮਰਜ਼ੀ ਮਾਰਿਓ ਜਿਹੜੀਆਂ।
ਕੁਛ ਮਰਜ਼ੀ ਸਫਾਈ ਕਰੀ ਚੱਲੋ। ਵਾਲ ਹੰਗ ਸੀਟਾਂ ਆ ਗਈਆਂ ਜੀ, ਕੰਧ ਵਾਲੇ ਸੀਟਾਂ ਆ ਗਈਆਂ।
ਅੱਛਾ, ਕੰਧ ਵਾਲੀਆਂ ਸੀਟਾਂ ਆ ਗਈਆਂ।
ਟੇਬਲ ਟੌਪ ਵਾਸ਼ ਬੇਸਿਨ ਆ ਗਿਆ ਜੀ।
ਠੀਕ ਠੀਕ ਹੈ ਜੀ।
ਇਹ ਸਾਰੇ ਚੋਂ 45 ਲੈਸ ਹੈ ਜੀ।
ਅੱਛਾ ਜੀ, 45 ਹੈ ਜੀ, 2% ਹੋਰ ਵਧਾਤਾ ਜੀ।
ਹਾਂ ਜੀ, ਹਾਂ ਹਾਂ ਜੀ, 2500 ਰੁਪਏ।
ਤੁਸੀਂ ਇਹ ਸਿਰਫ 2500 ਰੁਪਏ ਦਿਓਗੇ। ਆਹ ਦੇਖੋ ਦੋਸਤੋ, ਆਹ ਟੂਟੀ ਦੇਖ ਲਓ, ਸਿਰਫ ਤੁਹਾਨੂੰ ਮਿਲੂਗੀ 2500 ਰੁਪਏ ਦੀ। ਤੇ ਆਹ ਦੇਖੋ, ਜਿਵੇਂ ਮਰਜ਼ੀ ਫਰੂਟ ਫਰਾਟ, ਜਿਵੇਂ ਮਰਜ਼ੀ ਭਾਂਡੇ ਧੋਈ ਜਾਓ, ਤੇ ਮਾਰਕੀਟ ਦੇ ਵਿੱਚ ਇਹ ਮਿਲਦੇ ਤੁਹਾਨੂੰ 6000 ਰੁਪਏ ਦੀ, ਤੇ ਬਾਊ ਜੀ ਦੇ ਰਹੇ ਸਿਰਫ 2500 ਰੁਪਏ ਦੀ। ਇੰਨੇ ਡਿਜ਼ਾਈਨ ਕਿਸੇ ਦੇ ਮਿਲਦੇ ਨਹੀਂ ਜਿੰਨੇ ਤੁਹਾਡੇ ਕੋਲੇ ਜੀ।
ਇਹ ਸਾਰੇ ਸੈਰਾ ਦੇ ਆ ਜੀ।
ਨਾ ਰੇਟ ਸੇਮ ਹੀ ਹੈ?
ਰੇਟ ਥੋੜਾ ਜਿਹਾ ਸਾਰਿਆਂ ਦਾ ਸੀਰੀਜ਼ ਦੇ ਹਿਸਾਬ ਨਾਲ ਹੋਊਗਾ, ਲੈਸ ਸੇਮ ਹੈ ਸਾਰਿਆਂ ਦਾ।
ਨਹੀਂ, ਲੈਸ ਸੇਮ ਹੀ ਹੈ ਜੀ।
ਹਾਂ ਜੀ, ਇਨਵਰਟਰ ਆ ਗਿਆ ਜੀ। ਇਹ ਪਹਿਲਾਂ ਆਪਾਂ ਆਮ ਤੌਰ ਤੇ ਦੋ ਟੂਟੀਆਂ ਲੱਗੀਆਂ ਹੁੰਦੀਆਂ ਸੀ ਘਰ 'ਚ।
ਓਕੇ ਜੀ, ਬਾਥਰੂਮ ਦੇ ਵਿੱਚ ਜੀ।
ਹਾਂ ਜੀ, ਹੁਣ ਇੱਕ ਤੇ ਹੀ ਆ ਜਾਂਦਾ ਜੀ। ਇਸ ਦੇ ਵਿੱਚ ਜੀ ਗਰਮ, ਠੰਡਾ ਤੇ ਸ਼ਾਵਰ।
ਅੱਛਾ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਆਪਾਂ ਅੱਜ ਪਹੁੰਚੇ ਮਾਨਸਾ ਸ਼ਹਿਰ ਦੇ ਵਿੱਚ ਸੈਰਾ ਦਾ ਸਭ ਤੋਂ ਵੱਡਾ ਸ਼ੋਰੂਮ, ਤੇ ਬਹੁਤ ਹੀ ਘੱਟ ਰੇਟ ਹੈ। ਤੇ ਆਜੋ ਮੇਰੇ ਨਾਲ ਚੱਲਦੇ ਹਾਂ ਅੰਦਰ, ਆਇਓ ਮੇਰੇ ਨਾਲ। ਸਰ ਨਮਸਕਾਰ ਜੀ।
ਨਮਸਕਾਰ ਜੀ, ਬਹੁਤ ਬਹੁਤ ਸੈਰਾ ਦੇ ਵਿੱਚ ਜੀ ਸਾਰਾ ਕੁਝ ਆਂਦਾ, ਸੀਪੀ ਆਂਦਾ, ਸੈਂਟਰੀਵੇਅਰ ਆਂਦਾ ਜੀ ਸਾਰਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂ ਜੀ, ਹਾਂ ਜੀ।
ਠੀਕ ਹੈ, ਆ ਕੀ ਚੀਜ਼ ਆ ਗਈ ਜੀ?
ਇਹ ਸੀਪੀ ਦਾ ਹੀ ਡਾਈਵਰਟਰ ਆ ਗਿਆ ਜੀ। ਇਹ ਪਹਿਲਾਂ ਆਪਾਂ ਆਮ ਤੌਰ ਤੇ ਦੋ ਟੂਟੀਆਂ ਲੱਗੀਆਂ ਹੁੰਦੀਆਂ ਸੀ ਘਰ 'ਚ।
ਓਕੇ ਜੀ, ਬਾਥਰੂਮ ਦੇ ਵਿੱਚ ਜੀ।
ਹਾਂ ਜੀ, ਹੁਣ ਇੱਕ ਤੇ ਹੀ ਆ ਜਾਂਦਾ ਜੀ। ਇਸ ਦੇ ਵਿੱਚ ਜੀ ਗਰਮ, ਠੰਡਾ ਤੇ ਸ਼ਾਵਰ ਸਾਰਾ ਕੁਝ ਵਿੱਚ ਇਹਦੇ ਵਿੱਚ ਹੀ ਹੈ, ਇੱਕ ਨਾਲ ਹੀ ਹੋ ਜਾਏਗਾ ਸਾਰੇ ਜੀ।
ਅੱਛਾ ਅੱਛਾ, ਇਹਦੇ ਇੱਕ ਨਾਲ ਹੀ ਚੱਲਦਾ ਸਾਰਾ ਕੁਝ। ਠੀਕ ਠੀਕ ਹੈ। ਇਹ 'ਚ ਕਿੰਨਾ ਲੈਸ ਦੇ ਰਹੇ ਹੋ ਫਿਰ ਜੀ?
ਇਹਦੇ ਵਿੱਚੋਂ 43 ਹੈ ਜੀ ਸੀਪੀ 'ਚ।
43। ਠੀਕ ਹੈ ਜੀ। ਇੱਕ ਆਹ ਆ ਗਿਆ ਨਾ ਜੀ, ਇਹ ਅਲੱਗ ਡਿਜ਼ਾਈਨ ਆ ਗਿਆ ਜੀ।
ਹਾਂ ਜੀ, ਇਹ ਅਲੱਗ ਆ ਗਈ ਜੀ।
ਠੀਕ ਠੀਕ ਹੈ ਜੀ। ਆਹ ਟੂਟੀ ਸਮਝ ਨਹੀਂ ਆਈ ਸਾਨੂੰ, ਨਾਲ ਤੇ ਥੱਲੇ ਟੂਟੀ ਨਾਲੇ ਉੱਪਰ ਇਹ ਕੀ ਚੀਜ਼ ਹੈ?
ਇਹ ਸਪਾਊਟ ਹੈ ਜੀ, ਇਹਦੇ ਵਿੱਚ ਹੈਂਡ ਸ਼ਾਵਰ ਲੱਗ ਜਾਂਦਾ।
ਸਪੋਰਟ ਹੈ। ਠੀਕ ਹੈ ਜੀ। ਓਕੇ।
ਹਾਂਜੀ ਹਾਂਜੀ,
ਅੱਛਾ, ਜਿਹੜਾ ਤੇ ਪਹਿਲਾਂ ਕਿੱਲੀ ਆਉਂਦੀ, ਉਹ ਕਿੱਲੀ ਖਰਾਬ ਹੋ ਜਾਂਦੀ ਸੀਗੀ।
ਹਾਂ ਜੀ, ਹਾਂ, ਇਹ ਅੱਜ ਕੱਲ੍ਹ ਟੂਟੀ ਟਾਈਪ ਹੀ ਆ ਗਿਆ, ਇਹਦਾ ਬਿਲਕੁਲ ਉਹ ਜੈਨੂਨ ਹੈ ਜੀ।
ਠੀਕ ਠੀਕ ਹੈ। ਓਕੇ ਓਕੇ ਜੀ। ਠੀਕ ਠੀਕ ਹੈ ਜੀ।
ਇਹ ਕਈ ਡਿਜ਼ਾਈਨ ਆਏਗੇ, ਸਾਰੇ ਡਿਜ਼ਾਈਨ ਹੀ ਹੈ ਅਲੱਗ-ਅਲੱਗ।
ਠੀਕ ਹੈ, ਇਹਨਾਂ ਰੇਟ ਸੇਮ ਹੀ ਹੈ?
ਰੇਟ ਥੋੜਾ ਜਿਹਾ ਸਾਰਿਆਂ ਦਾ ਸੀਰੀਜ਼ ਦੇ ਹਿਸਾਬ ਨਾਲ ਹੋਊਗਾ, ਲੈਸ ਸੇਮ ਹੈ ਸਾਰਿਆਂ ਦਾ।
ਨਹੀਂ, ਲੈਸ ਸੇਮ ਹੀ ਹੈ ਜੀ।
ਹਾਂ ਜੀ, ਵਾਈਬ੍ਰੇਸ਼ਨ ਆ ਜਾਂਦੀ ਹੈ।
ਠੀਕ ਠੀਕ ਹੈ ਜੀ। ਆਹ ਦੇਖੋ, ਇਹ ਆਹ ਸਿੰਕ ਆ ਗਏ ਰਸੋਈਆਂ ਵਾਲੇ। ਠੀਕ ਹੈ ਜੀ।
ਇਹ ਰਸੋਈ ਦੇ ਸਿੰਕ ਆ ਗਏ ਜੀ, ਇਹ ਵਾਲ ਮਾਊਂਟਡ ਆ ਗਏ ਜੀ।
ਠੀਕ ਠੀਕ ਹੈ ਜੀ। ਇੰਨੇ ਡਿਜ਼ਾਈਨ ਕਿਸੇ ਦੇ ਮਿਲਦੇ ਨਹੀਂ ਜਿੰਨੇ ਤੁਹਾਡੇ ਕੋਲੇ ਜੀ।
ਇਹ ਸਾਰੇ ਸੈਰਾ ਦੇ ਆ ਜੀ।
ਸਾਰੇ ਸੈਰਾ ਦੇ ਨਾਲ
ਬਾਕੀ ਜਿਹੜੇ ਹੋਰ ਕੰਪਨੀਆਂ ਦੇ ਉਹ ਅਲੱਗ ਹੈ ਜੀ।
ਇੰਨੇ ਡਿਜ਼ਾਈਨ ਡਿਸਪਲੇ 'ਚ ਕਿਸੇ ਕੋਲ ਲੱਗੇ ਹੋਏ ਜਿਹੜੇ ਤੁਹਾਡੇ ਕੋਲ ਲੱਗੇ ਹੋਏ ਆ।
ਜਿਹੜੀ ਹਾਈ ਹੋਰ ਕੰਪਨੀਆਂ ਦੇ ਅਲੱਗ ਹੈ ਜੀ ਹਲੇ।
ਠੀਕ ਠੀਕ ਹੈ ਵੀਰੇ। ਓਕੇ, ਆ ਗਿਆ ਨਾ ਸੈਰਾ ਆ ਗਿਆ, ਸਿੰਕ ਮਿਕਸਚਰ ਆ ਗਏ। ਠੀਕ ਆ, ਕਿੱਥੇ ਕੰਮ ਆਉਂਦੀ ਚੀਜ਼?
ਹਾਂ ਜੀ, ਇਹ ਵਾਲ ਮਾਊਂਟਡ ਟੇਬਲ ਟੌਪ ਵਾਸ਼ ਲਾ ਲਈ ਜੀ, ਤੇ ਵੈਂਟੀ ਵਗੈਰਾ ਬੰਦ ਹੈ, ਉਹਦੇ ਉੱਤੇ ਲੱਗ ਜਾਂਦੀ ਹੈ।
ਠੀਕ ਠੀਕ ਹੈ, ਜਿਹੜੇ ਬਾਕਸ ਲੱਗਦੇ। ਓਕੇ ਓਕੇ, ਠੀਕ ਹੈ, ਲੱਕੜ ਦੇ ਟੇਬਲ ਟੋਪ ਬਣ ਕੇ ਉੱਪਰ ਧਰਿਆ ਜਾਂਦਾ, ਉੱਤੇ ਉਹ ਲੱਗ ਜਾਂਦਾ।
ਹਾਂਜੀ, ਤੇ ਸਿੰਕ, ਹਾਂ ਜੀ, ਕਿਚਨ ਦੇ ਵੀ ਸਿੰਕ ਮਿਕਸਰ ਲੱਗਣ ਲੱਗ ਗਏ ਜੀ।
ਅੱਛਾ ਜੀ।
ਹਾਂ ਜੀ, ਹਾਂ, ਅਸੈਸਰੀ ਹੈ ਜੀ ਸੈਰਾ ਦੀ।
ਠੀਕ ਠੀਕ ਹੈ ਜੀ। ਠੀਕ ਠੀਕ ਹੈ ਜੀ। ਟਾਵਰਿੰਗ ਹੋ ਗਿਆ ਨਾ ਜੀ।
Tower ring, soft tray, soft dish.
ਠੀਕ ਠੀਕ ਹੈ ਜੀ।
ਕਾਈ ਮਿਕਸਚਰ ਆਪਣੇ ਕੋਲੇ ਸਿੰਕ ਮਿਕਸਚਰ ਹੈ ਜੀ।
ਠੀਕ ਠੀਕ ਹੈ ਜੀ। ਓਕੇ ਜੀ।
ਇਹ 'ਚ ਗਰਮ ਠੰਡਾ ਸਾਰਾ ਆਊਗਾ ਜੀ।
ਠੀਕ ਠੀਕ ਹੈ। ਅੱਛਾ, ਪੈਪ ਬਾਹਰ ਵੀ ਨਿਕਲ ਜਾਂਦੀ ਹੈ ਫਰੂਟ ਫਰਾਟ ਧੋਣ ਨੂੰ।
ਪੈਪ ਬਾਹਰ ਨਿਕਲੀ ਜੀ, ਕੁਛ ਮਰਜ਼ੀ ਧੋ ਜੀ ਭਾਂਡੇ ਦੇ ਵਿਚਕਾਰ ਵਿੱਚ ਮਾਰਨ ਲਈ ਜੀ।
ਠੀਕ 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 ਹੈ। ਓਕੇ ਓਕੇ ਜੀ।
ਠੀਕ ਹੈ ਜੀ।
ਓਕੇ, ਇਹ ਤਾਂ ਹੋਊ 6000 ਰੁਪਏ ਦੀ ਮਾਰਕੀਟ ਦੇ ਵਿੱਚ।
ਮਾਰਕੀਟ ਦੇ ਵਿੱਚ 5-6 ਹਜ਼ਾਰ ਰੁਪਏ ਦੀ ਹੈ ਜੀ, ਆਪਾਂ 2500 ਰੁਪਏ ਦੇਵਾਂਗੇ ਇਹ।
ਤੁਸੀਂ ਇਹ ਸਿਰਫ 2500 ਰੁਪਏ ਦਿਓਗੇ। ਆਹ ਦੇਖੋ ਦੋਸਤੋ, ਆਹ ਟੂਟੀ ਦੇਖ ਲਓ, ਸਿਰਫ ਤੁਹਾਨੂੰ ਮਿਲੂਗੀ 2500 ਰੁਪਏ ਦੀ।
2500 ਰੁਪਏ
ਤੇ ਆਹ ਦੇਖੋ, ਜਿਵੇਂ ਮਰਜ਼ੀ ਫਰੂਟ ਫਰਾਟ, ਜਿਵੇਂ ਮਰਜ਼ੀ ਭਾਂਡੇ ਧੋਈ ਜਾਓ, ਤੇ ਮਾਰਕੀਟ ਦੇ ਵਿੱਚ ਇਹ ਮਿਲਦੇ ਤੁਹਾਨੂੰ 6000 ਰੁਪਏ ਦੀ, ਤੇ ਬਾਊ ਜੀ ਦੇ ਰਹੇ ਸਿਰਫ 2500 ਰੁਪਏ ਦੀ। ਠੀਕ ਹੈ ਜੀ। ਆਹ ਸਮਾਨ ਸਾਰਾ ਨਾਲ ਹੈ ਜੀ।
ਨਾਲ ਹੈ ਜੀ, ਕਨੈਕਸ਼ਨ ਪੈਪ ਨਾਲ ਹੈ ਜੀ ਇਹਦੇ।
ਠੀਕ ਠੀਕ ਹੈ, ਕਨੈਕਸ਼ਨ ਪੈਪ ਇਹਦੇ ਨਾਲ ਨੇ, ਕੋਈ ਇਹ ਨਾ ਤੁਹਾਨੂੰ ਅਲੱਗ ਤੋਂ ਲੈਣੀਆਂ ਪੈਣਗੀਆਂ।
ਹਾਂ ਜੀ, ਹਾਂ,
ਠੀਕ ਹੈ ਜੀ।
ਟੇਬਲ ਟੌਪ ਵਾਸ਼ ਬੇਸਿਨ ਹੈਗਾ ਜੀ।
ਠੀਕ ਠੀਕ ਹੈ ਜੀ।
ਇਹ ਸਾਰੇ ਚ 45 ਲੈਸ ਹੈ ਜੀ।
ਅੱਛਾ ਜੀ, 45 ਹੈ ਜੀ, 2% ਹੋਰ ਵਧਾਤਾ ਜੀ।
ਹਾਂ ਜੀ ਹਾਂ ਹਾਂ ਜੀ ਹਾਂ।
ਠੀਕ ਠੀਕ ਹੈ ਜੀ, ਓਕੇ। ਇਹ ਆਉਣ ਲੱਗਦੇ ਕਿੱਥੇ ਵੈਸੇ?
ਇਹ ਟੇਬਲ ਟੌਪ ਵੈਂਟੀਆਂ ਬਣਦੀਆਂ ਨੇ ਜੀ।
ਓਕੇ ਜੀ, ਠੀਕ ਹੈ ਜੀ।
ਹਾਂ ਜੀ, ਜਿਵੇਂ 23-24 ਇੰਚ ਦਾ ਇਹ ਵੱਡਾ ਲੱਗੂ, ਛੋਟਾ ਲੈਣਾ ਛੋਟੇ ਮਿਲ ਜਾਂਦੇ।
ਜਿਹਨੇ ਵੱਡਾ ਲਾਉਣਾ ਵੱਡਾ ਲਾ ਸਕਦਾ ਹੈ, ਛੋਟਾ ਲਾ ਸਕਦਾ ਹੈ। ਤੇ ਆ ਗਏ।
ਤੇ ਆਹ ਆਪਣੇ ਸਿੰਪਲ ਵਾਸ਼ ਬੇਸਿਨ ਆ ਗਏ ਜੀ, ਆਮ ਲੱਗਦੇ ਜੀ ਸਾਰੇ, ਕਮਾਲ ਸਾਰਾ ਸੈਰਾ ਦਾ ਜੀ।
ਠੀਕ ਠੀਕ ਹੈ ਜੀ। ਇਹ ਸਾਰਾ ਕੰਪਨੀ 'ਚ ਹੀ ਆ ਗਏ ਸਾਰੇ। ਠੀਕ ਠੀਕ ਹੈ ਜੀ, ਓਕੇ ਜੀ।
ਠੀਕ ਹੈ ਨਾ ਜੀ।
ਆਹ ਆ ਗਏ ਡਿਜ਼ਾਈਨ ਇਹਦੇ ਵਿੱਚ।
ਇਹ ਹਾਂ ਜੀ ਹਾਂ, ਇਹਦਾ ਨਾਮ ਹੈ ਕੈਟ ਮਿਡ।
ਠੀਕ ਠੀਕ ਹੈ ਜੀ।
ਹਾਂ ਜੀ, ਸਕੇਅਰ ਚ ਆ ਗਿਆ ਜੀ ਉਸ ਤਰ੍ਹਾਂ ਹੀ।
ਇੱਕ ਆਹ ਆ ਗਿਆ ਸਕੇਅਰ 'ਚ ਆ ਗਿਆ ਜੀ। ਠੀਕ ਠੀਕ ਹੈ। ਡਿਜ਼ਾਈਨ ਪੱਖੋਂ ਕਿਸੇ ਨੂੰ ਗਾਹਕ ਨੂੰ ਜਾਣ ਨਹੀਂ ਦੇਵੋਗੇ ਤੇ ਰੇਟ ਪੱਖੋਂ?
ਨਾ ਨਾ, ਤਾਂ ਦੋਨਾਂ ਚੀਜ਼ਾਂ ਦੀ ਗਰੰਟੀ ਹੈ ਜੀ।
ਠੀਕ ਠੀਕ ਹੈ, ਰੇਟ ਵੀ ਘੱਟ ਮਿਲੂਗਾ ਤੇ ਡਿਜ਼ਾਈਨ ਸਭ ਤੋਂ ਵੱਧ ਮਿਲਣਗੇ।
ਜੀ ਹਾਂ ਜੀ ਹਾਂ,
ਠੀਕ ਹੈ ਜੀ। ਆਹ ਸਕੇਅਰ 'ਚ ਆ ਗਿਆ ਲੈਗ ਵਾਲਾ ਹੈ ਜੀ। ਠੀਕ ਠੀਕ ਹੈ ਜੀ, ਓਕੇ।
ਹਾਂ ਜੀ ਹਾਂ। ਇਹ ਵਾਲ ਹੰਗ ਸੀਟਾਂ ਆ ਗਈਆਂ ਜੀ, ਕੰਧ ਵਾਲੇ ਸੀਟਾਂ ਆ ਗਈਆਂ।
ਅੱਛਾ, ਕੰਧ ਵਾਲੀਆਂ ਸੀਟਾਂ ਆ ਗਈਆਂ।
ਨੀਚੇ ਗੈਪ ਹੁੰਦਾ ਜੀ।
ਆਹ ਦੇਖੋ ਨਾ। ਅੱਛਾ ਜੀ, ਆਹ ਚੀਜ਼ ਆ।
ਹਾਂ ਜੀ ਹਾਂ ਹਾਂ, ਕੁਛ ਮਰਜ਼ੀ ਸਫਾਈ ਕਰੀ ਚੱਲੋ, ਕੋਈ ਦਿੱਕਤ ਨਹੀਂ।
ਠੀਕ ਠੀਕ ਹੈ, ਵੀ ਪੋਚਾ ਪੂਚਾ ਜਿਵੇਂ ਮਰਜ਼ੀ ਮਾਰੋ। ਜਿਹੜੀਆਂ ਪਹਿਲਾਂ ਵਾਲੀਆਂ ਸੀਟਾਂ ਸੀ ਕਹਿੰਦੇ ਤੇ ਰੱਖਣੇ ਪਏ, ਨਾਲ ਗੰਦ ਪੈ ਜਾਂਦੇ ਆਲੇ ਦੁਆਲੇ।
ਉਹ ਉੱਤੇ ਰੱਖਣੀ ਪੈਂਦੀ ਸੀ, ਥੋੜਾ ਜਿਹਾ ਸਫਾਈ ਘੱਟ ਹੁੰਦੀ ਸੀ ਇਹਦੇ ਆਰਾਮ ਨਾਲ।
ਠੀਕ ਠੀਕ ਹੈ ਜੀ। ਇਹ ਸਫਾਈ ਫੁੱਲ ਹੈ ਜੀ। ਤੇ ਗਰੰਟੀ ਇਹਦੀ 10 ਸਾਲ ਦੀ।
10 ਸਾਲ ਹੀ। ਹਾਂ ਜੀ ਹਾਂ, 10 ਸਾਲ ਕੰਪਨੀ ਦੀ ਗਰੰਟੀ ਹੈ।
ਠੀਕ ਠੀਕ ਹੈ, 10 ਸਾਲ ਦੀ ਗਰੰਟੀ, 10 ਸਾਲ ਦਾ ਮੋਜਾ ਲਊ ਅਗਲਾ।
ਹਾਂ, ਕੰਪਨੀ ਦੀ ਗਰੰਟੀ ਹੈ।
ਠੀਕ ਠੀਕ ਹੈ, ਸਿੱਧਾ ਬੰਦਾ ਘਰੇ ਹੀ ਆਊਗਾ।
ਨਾਲੇ ਔਨ ਸਾਈਟ ਹੈ, ਪਲੰਬਰ ਉੱਥੇ ਆਉਣਾ। ਹਾਂ ਜੀ, ਉਹਨਾਂ ਨੇ ਫੋਨ ਕਰਨਾ, ਉਹਨੇ ਘਰੇ ਚੱਲਣਾ।
ਆ ਦੇਖੋ, ਨਵੇਂ ਤੋਂ ਨਵਾਂ ਡਿਜ਼ਾਈਨ ਹੈ ਤੇ ਰੇਟ ਵੀ ਤੁਹਾਨੂੰ ਪਤਾ ਦੱਸ ਹੀ ਦਿੱਤਾ ਬਾਊ ਜੀ ਨੇ, 45% ਲੈਸ ਹੈ।
ਹਾਂ ਜੀ, ਜਿਵੇਂ ਸਾਰੀ 4700-4800 ਰੁਪਏ ਦੀ ਹੈ ਜੀ ਸੈਰਾ ਦੀ, ਫਸਟ ਕੁਆਲਿਟੀ।
ਠੀਕ ਹੈ ਜੀ। ਅੱਛਾ, 4700-4800 ਰੁਪਏ ਸੈਰਾ ਦੀ। ਠੀਕ ਠੀਕ ਹੈ ਜੀ। ਆ ਦੇਖੋ ਤਾਂ 4700-4800 ਰੁਪਏ ਸਿਰਫ ਸੈਰਾ ਦੀ ਹੈ, ਰੀਨਲ ਬ੍ਰਾਂਡ ਹੈ।
ਹਾਂ ਜੀ, ਰੀਨਲ।
ਠੀਕ ਹੈ, ਓਕੇ।
ਆਹ ਵਾਸ਼ ਬੇਸਿਨ ਆ ਗਏ ਜੀ, ਹਾਫ ਲੈਗ।
ਅੱਛਾ, ਅੱਧੀ ਲੱਤ ਵਾਲੇ ਵਾਸ਼ ਬੇਸਿਨ ਆ ਗਏ, ਪੰਜਾਬੀ ਚ ਕਹਿ ਦਈਏ ਆਪਾਂ।
ਹਾਂ ਜੀ ਹਾਂ, ਇਹਦੇ ਵੀ ਸਫਾਈ ਦੀ ਕੋਈ ਦਿੱਕਤ ਨਹੀਂ, ਕੋਈ ਪੈਪ ਉਹ ਕੁਛ ਨਹੀਂ ਹੈਗੀ, ਸਭ ਅੰਡਰਗਰਾਉਂਡ ਸਾਰਾ ਕੁਛ ਕੰਧ ਚ ਲੱਗੇ।
ਠੀਕ ਠੀਕ ਹੈ ਜੀ। ਅੱਛਾ, ਇਹਦੇ ਥੱਲੇ ਵੀ ਪਾਈਪ ਪੂਪ? ਅੱਛਾ, ਪਾਈਪ ਪੂਪ। ਅੱਛਾ, ਅੰਡਰਗਰਾਉਂਡ ਹੀ ਹੋਇਆ ਸਾਰਾ ਕੰਮ। ਠੀਕ ਠੀਕ ਹੈ ਜੀ। ਆ ਗਿਆ ਇਹ ਮੂਹਰੀ ਕਿਵੇਂ?
ਇਹ ਵਾਸ਼ ਬੇਸਿਨ ਟੂਟੀ ਜਿਨ੍ਹਾਂ ਦੀ ਵਾਲ ਮਾਊਂਟਡ ਨਹੀਂ ਲੱਗਿਆ ਜੀ, ਉਹਨਾਂ ਦੇ ਵਾਲ ਤੇ ਟੂਟੀ ਲੱਗ ਜਾਂਦੀ ਉੱਪਰ ਹੀ।
ਠੀਕ ਠੀਕ ਹੈ ਜੀ। ਠੀਕ ਠੀਕ ਹੈ ਜੀ। ਆਹ ਟੇਬਲ ਟੋਪ ਆ ਗਿਆ ਜੀ।
ਹਾਂ ਜੀ ਹਾਂ,
ਠੀਕ ਠੀਕ ਹੈ। ਹਾਫ ਲੈ ਕੇ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ।
ਜਿਹੜਾ ਮਰਜ਼ੀ ਲੈ ਲਓ ਜੀ।
ਠੀਕ ਹੈ। ਆਹ ਛੋਟਾ ਛੋਟੇ ਬਾਥਰੂਮਾਂ ਵਾਸਤੇ।
ਇਹ ਬਾਥਰੂਮ ਦੇ ਵਿੱਚ ਲੱਗਣ ਲਈ ਵਧੀਆ ਜੀ, ਛੋਟਾ ਜਿਹਾ, ਸਭ ਤੋਂ ਵੱਧ ਸੇਲ ਇਹਦੀ ਹੈ।
ਠੀਕ ਠੀਕ ਹੈ ਜੀ, ਜਿਹੜਾ ਆਪਣੇ ਛੋਟੇ ਬਾਥਰੂਮ ਹੈ। ਠੀਕ ਠੀਕ ਹੈ ਜੀ, ਓਕੇ।
ਹਾਂ ਜੀ ਹਾਂ,
ਆਹ ਟੇਬਲ ਟੋਪ ਆ ਗਿਆ ਦੇਖੋ ਦੋਸਤੋ ਨਾ, ਠੀਕ ਹੈ, ਰਾਉਂਡ 'ਚ ਆ ਗਏ ਤੇ ਪ੍ਰੋਪਰ ਸਕੈਨਰ ਲੱਗਿਆ, ਕੋਈ ਇਹ ਕੰਮ ਨਹੀਂ ਹੈਗਾ ਡੁਪਲੀਕੇਟਿੰਗ ਵਾਲਾ ਕੰਮ ਨਹੀਂ ਹੈਗਾ।
ਹਾਂ ਜੀ,
ਦੇਖੋ ਪ੍ਰੋਪਰ ਸਕੈਨਰ ਲੱਗਿਆ ਇਹਨਾਂ ਉੱਤੇ।
ਬੰਦ ਬਾਕਸ ਹੀ ਦੇ ਦਾਂਗੇ ਜੀ ਆਪਾਂ ਤਾਂ, ਇਹਦਾ ਡਿਸਪਲੇ ਤਾਂ ਇੱਥੇ ਲੱਗੀ ਰਹਿਣੀ ਹੈ ਬੰਦ।
ਠੀਕ ਠੀਕ ਹੈ, ਬੰਦ ਬਾਕਸ। ਠੀਕ ਠੀਕ ਹੈ ਜੀ।
ਇਹ ਵਨ ਪੀਸ ਸੀਟ ਆ ਗਈਆਂ ਜੀ, ਇਹ ਵੀ ਸੈਰਾ ਦੀਆਂ ਨੇ ਸਰ।
ਠੀਕ ਠੀਕ ਹੈ ਜੀ। ਅੱਛਾ, ਤੇ ਟੈਂਕੀ ਵਿੱਚ ਹੀ ਹੈ?
ਹਾਂ ਹਾਂਜੀ, ਟੈਂਕੀ ਵਿੱਚ ਹੀ ਹੈ ਜੀ ਇਹਦੀ।
ਟੈਂਕੀ ਵਿੱਚ ਹੈ। ਠੀਕ ਹੈ ਜੀ, ਓਕੇ ਓਕੇ।
ਹਾਂ ਜੀ ਹਾਂ ਹਾਂ
ਜਿਹੜੀ ਕੰਧਾਂ ਦੇ ਲਾਗੇ ਟੈਂਕੀ ਲਾ ਦੀ, ਪਾਈਪ ਲਮਕਾ ਕੇ ਉਹ ਕੰਮ ਖਤਮ।
ਹਾਂ ਜੀ ਹਾਂ, ਨਹੀਂ ਉਹ ਕੰਮ ਖਤਮ ਜੀ।
ਠੀਕ ਠੀਕ ਹੈ ਜੀ, ਓਕੇ।
ਇੱਕ ਆ ਗਈ।
ਠੀਕ ਠੀਕ, ਆਹ ਡਿਜ਼ਾਈਨ ਆ ਗਿਆ ਜੀ।
ਹਾਂਜੀ ਹਾਂਜੀ, ਨਾਲੇ ਇਹਦੇ ਸੌਫਟ ਹੈ ਸਾਰੇ ਸੀਟ ਕਵਰਾਂ, ਪੜਕ ਦੇਣੇ ਨਹੀਂ ਵੱਜ ਨਹੀਂ ਉਹ ਨਹੀਂ ਹੋਊਗਾ ਜੀ, ਆਰਾਮ ਨਾਲ ਜੀ, ਸੌਫਟ ਕਲੋਜ਼ਰ ਹੈ ਸਾਰੇ।
ਠੀਕ ਠੀਕ। ਅੱਛਾ, ਓਕੇ। ਪਹਿਲਾਂ ਪੜਾਕਾ ਜਿਹਾ ਪੈ ਜਾਂਦਾ, ਦਾੜ ਵੱਜਦਾ ਸੀਗਾ, ਹੁਣ ਜਮਾ ਆਰਾਮ ਨਾਲ ਆਊਗਾ। ਠੀਕ ਠੀਕ ਆ, ਦੇਖੋ ਦੋਸਤੋ ਨਾ। ਓਕੇ, ਠੀਕ ਠੀਕ ਹੈ ਜੀ।
ਹਾਂ ਜੀ ਹਾਂ,
ਇਹ 'ਚ ਵੀ ਉਹੀ ਲੈਸ ਹੈ ਜੀ?
ਲੈਸ ਸੇਮ ਹੈ ਸਾਰਿਆਂ ਚ,
ਲੈਸ ਸੇਮ ਹੀ ਹੈ। ਠੀਕ ਠੀਕ ਹੈ। ਗਰੰਟੀ ਇਹਦੀ 10 ਸਾਲ ਦੀ ਗਰੰਟੀ।
ਸੇਮ ਸਾਰਾ ਕੁਛ ਹੀ। ਹਾਂ ਜੀ ਹਾਂ ਹਾਂ, ਆਹ ਵਾਲ ਹੰਗ ਸੀਟਾਂ ਆ ਗਈਆਂ ਜੀ,
ਠੀਕ ਠੀਕ ਹੈ ਜੀ। ਠੀਕ ਠੀਕ ਹੈ। ਇਹ ਛੋਟੇ ਡਿਜ਼ਾਈਨ ਆ ਗਏ ਨਾ, ਰਾਉਂਡ ਆ ਗਿਆ ਜੀ।
ਇਹ ਰਾਊਂਡ ਆ ਗਈਆਂ ਜੀ, ਉਹ ਸਕੁਏਅਰ ਸੀ, ਸਾਰੀਆਂ ਰਾਊਂਡ ਹੈ ਜੀ,
ਠੀਕ ਠੀਕ ਹੈ ਜੀ, ਓਕੇ। ਇਹ ਵੀ ਸੇਮ ਰੇਟ ਹੀ ਹੈ ਜੀ?
ਲੈਸ ਸੇਮ ਹੀ ਹੈ ਜੀ।
ਲੈਸ ਸੇਮ ਹੈ ਸਾਰਿਆਂ ਚੋਂ।
ਹਾਂ ਜੀ ਹਾਂ,
ਠੀਕ ਠੀਕ ਹੈ ਜੀ, ਓਕੇ। ਆ ਦੇਖੋ ਸੈਰਾ ਦਾ ਰੀਨਲ ਬ੍ਰਾਂਡ, ਕੋਈ ਡੁਪਲੀਕੇਟਿੰਗ ਵਾਲਾ ਕੰਮ ਨਹੀਂ ਹੈਗਾ।
ਸਾਰਾ ਦਾ ਓਕੇ ਜੀ। ਤੁਹਾਨੂੰ ਫਿਟਿੰਗ ਮਿਲ ਜੂਗੀ ਜੀ ਆਪਣੇ ਕੋਲ ਆਸ਼ੀਰਵਾਦ ਦੀ, ਫਲੋ ਗਾਰਡ ਪਲੱਸ ਹੈ ਜੀ ਇਹ, ਨਾ ਤਾਂ ਇਸ 'ਚ ਹਰੇ ਬਾਈ ਜੰਮੇ, ਕਿੰਨਾ ਮਰਜ਼ੀ ਗਰਮ ਪਾਣੀ ਟਪਾਈ ਚੱਲੋ, ਹਾਂ, ਨਾ ਸੁੰਗੜੇ ਨਾ ਕੁਛ ਕਰੇ ਜੀ।
ਠੀਕ ਠੀਕ ਹੈ ਜੀ, ਓਕੇ ਜੀ, ਓਕੇ। ਕਿੰਨਾ ਮਰਜ਼ੀ ਗਰਮ ਪਾਣੀ ਪਾ ਦਿਓ।
ਸਭ ਤੋਂ ਟੌਪ ਦਾ ਬ੍ਰਾਂਡ ਹੈ ਜੀ ਆਸ਼ੀਰਵਾਦ।
ਅੱਛਾ, ਹਰੇ ਵਾਈ ਵੀ ਨਹੀਂ ਜੰਮਦੀ। ਠੀਕ ਠੀਕ ਹੈ ਜੀ, ਓਕੇ। ਆ ਦੇਖੋ ਦੋਸਤੋ ਨਾ, ਆਸ਼ੀਰਵਾਦ ਕੰਪਨੀ ਦੀ ਪਾਈਪ ਹੈ, ਰੇਨਲ ਪਾਈਪ ਹੈ ਤੇ ਫਿਟਿੰਗ ਸਾਰੀ ਰੇਨਲ ਮਿਲੂਗੀ ਨਾਲ ਦੀ।
ਹਾਂ ਜੀ, ਓਰੀਜਨਲ ਪਾਈਪ ਹੋਊਗੀ ਜੀ, ਫਿਟਿੰਗ ਹੋਰ ਸਾਰੀ ਆਸ਼ੀਰਵਾਦ ਦੀ ਮਿਲੂਗੀ ਨਾਲ ਦੀ।
ਠੀਕ ਹੈ, ਨਾ ਇਹ 'ਚ ਹਰੇ ਵਾਈ ਜੰਮੇ ਤੇ ਨਾ ਹੀ ਇਹ 'ਚ ਕੀ ਨਾਮ ਹੈ ਪਾਈਪ ਗਰਮ ਪਾਣੀ ਨਾਲ ਖਰਾਬ ਹੋਵੇ। ਠੀਕ ਹੈ, ਇਹ ਫੂਡ ਗ੍ਰੇਡ ਵੀ ਹੈ ਜੀ?
ਫੂਡ ਗ੍ਰੇਡ ਹੈ ਜੀ ਇਹ।
ਅੱਛਾ, ਵਿੱਚ ਹੁੰਦਾ ਨਾ ਮਾਰਕੀਟ ਦੇ ਵਿੱਚ ਫੂਡ ਗ੍ਰੇਡ ਪਾਈਪਾਂ ਨਹੀਂ ਹੋਣੀਆਂ, ਇਹ ਫੂਡ ਗ੍ਰੇਡ ਪਾਈਪ ਹੈ।
ਨਹੀਂ ਨਹੀਂ, ਫੂਡ ਗ੍ਰੇਡ ਹੈ ਜੀ।
ਠੀਕ ਹੈ ਜੀ।
ਆ ਦੇਖੋ ਦੋਸਤੋ, ਆਸ਼ੀਰਵਾਦ ਕੰਪਨੀ ਦੀ।
ਆਹ ਬ੍ਰਾਂਡ ਹੈ ਟੀਟਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹਦੀ ਰੇਂਜ ਵੀ ਉਸ ਤੋਂ ਵੀ ਘੱਟ ਹੈ, ਸੈਰਾ ਤੋਂ ਵੀ ਘੱਟ ਹੈ।
ਅੱਛਾ, ਉਹ ਸੈਰਾ ਤੋਂ ਵੀ ਘੱਟ ਹੈ, ਠੀਕ ਹੈ ਜੀ।
ਹਾਂ, ਮਾਲ ਵੀ ਬਹੁਤ ਵਧੀਆ ਹੈ, ਫਸਟ ਦਾ ਮਾਲ ਹੈ ਸਾਰਾ ਫਿਨਿਸ਼ਿੰਗ।
ਅੱਛਾ ਅੱਛਾ ਜੀ, ਠੀਕ ਠੀਕ ਹੈ ਜੀ। ਵਨ ਪੀਸ ਹੈ ਇਹਦੇ ਵਿੱਚ ਜੀ।
ਇਹ ਵਨ ਪੀਸ ਆ ਗਏ ਜੀ, ਹਾਫ ਲੈਗ ਆ ਗਏ, ਵਾਸ਼ ਸਟੇਸ਼ਨ ਹਾਫ ਲੈਗ ਆ ਗਏ ਜੀ, ਸੀਟਾਂ ਆ ਗਈਆਂ ਜੀ, ਵਾਲ ਹੰਗ ਸੀਟ।
ਠੀਕ ਠੀਕ ਹੈ ਜੀ। ਅੱਛਾ, ਵਾਸ਼ ਸਟੇਸ਼ਨ ਵੀ ਇਹਦੇ ਵਿੱਚ ਜੀ। ਠੀਕ ਠੀਕ ਹੈ ਜੀ। ਅੱਛਾ, ਕੰਧ ਵਾਲੀਆਂ ਸੀਟਾਂ ਆ ਗਈਆਂ ਜੀ। ਇਹ ਟੀਟਾ ਦੀਆਂ ਵੀ?
ਇਹ ਸਾਰੇ ਟੀਟਾ ਦੀਆਂ ਜੀ।
ਅੱਛਾ, ਸਾਰੀਆਂ ਟੀਟਾ ਦੀਆਂ ਜੀ। ਠੀਕ ਠੀਕ ਹੈ ਜੀ।
ਹਾਂ ਜੀ, ਹਾਂ ਹਾਂ, ਸਾਰੇ ਟੀਟਾ ਦੀ ਹੈ।
ਆ ਦੇਖੋ ਦੋਸਤੋ ਨਾ, ਠੀਕ ਠੀਕ ਹੈ, ਰੇਟ ਵੀ ਬਹੁਤ ਘੱਟ ਹੈ।
ਇਹਦੇ ਰੇਟ ਬਹੁਤ ਘੱਟ ਨੇ ਜੀ ਇਹਨਾਂ ਦੇ।
ਠੀਕ ਠੀਕ ਹੈ ਜੀ, ਓਕੇ।
ਠੀਕ ਹੈ, ਫਸਟ ਦੀਆਂ ਸੀਟਾਂ ਹੈ, ਨਾਲੇ ਟੀਟਾ ਬਹੁਤ ਵਧੀਆ ਬ੍ਰਾਂਡ ਹੈ ਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂ ਜੀ, ਹਾਂ, ਸਾਰੇ ਟੀਟਾ ਦੇ ਜੀ।
ਇਹ ਟੀਟਾ ਦੇ ਸਾਰੀ? ਠੀਕ ਠੀਕ ਹੈ ਜੀ, ਓਕੇ।
ਹਾਂ ਜੀ, ਹਾਂ, ਜਿਹੜਾ ਮਰਜ਼ੀ, ਜਿਹੋ ਜਿਹਾ ਮਰਜ਼ੀ ਲੈ ਲਓ।
ਜਿਹੜਾ ਮਰਜ਼ੀ ਡਿਜ਼ਾਈਨ, ਜਿਹੜਾ ਮਰਜ਼ੀ ਕਲਰ, ਹਾਈਟ ਵੀ ਪੂਰੀ ਉੱਚੀ ਹੈ ਨਾ ਇਹਨਾਂ ਦੀ।
ਹਾਈਟ ਪੂਰੀ ਹੈ ਜੀ, ਦੂਜੇ ਉਸ਼ਾਂ ਨਾਲ ਵੱਧ ਹੈ ਜੀ ਇਹਨਾਂ ਦੀ।
ਹਾਂਜੀ ਹਾਂ, ਦੂਜਿਆਂ ਨਾਲੋਂ ਵੱਧ ਹੈ ਸਾਰਿਆਂ ਨਾਲੋਂ ਨਾ।
ਸੀਟ ਦੀ ਵੀ ਉੱਚੀ ਹੈ ਇਹਨਾਂ ਦੀ ਜੀ।
ਠੀਕ ਠੀਕ ਹੈ। ਤੇ ਇੱਕ ਭਰਾ ਜਿਹੜੇ ਕਹਿੰਦੇ ਕਰੀਮ ਕਲਰ ਲੈਣਾ।
ਕਰੀਮ ਕਲਰ ਵੀ ਮਿਲ ਜੂਗਾ ਜੀ, ਕਰੀਮ ਕਲਰ।
ਅੱਛਾ, ਆਹ ਦੇਖੋ, ਕਰੀਮ ਕਲਰ ਤਾਂ ਇਹ ਮਿਲਦੇ ਨਹੀਂ, ਮਾਰਕੀਟ ਦੇ ਬੰਦ ਹੋ ਗਏ, ਪਰ ਤੁਸੀਂ ਲਈ ਬੈਠੇ ਹੋ।
ਹਾਂਜੀ, ਪਏ ਨੇ, ਪਏ ਆ ਜੀ, ਨੀਚੇ ਵੀ ਪਏ ਆਪਣੇ ਕੋਲ, ਉੱਪਰ ਵੀ ਪਏ।
ਠੀਕ ਠੀਕ ਹੈ ਜੀ, ਓਕੇ। ਇਹ ਸਮਾਣੀ ਦਾ ਜੀ?
ਹਾਂ ਜੀ, ਹਾਂ, ਸਮਾਨੀ ਦੇ ਜੀ।
ਠੀਕ ਠੀਕ ਹੈ ਜੀ।
ਹਾਂ ਜੀ, ਹਾਂ, ਇਹ ਸਾਰਾ ਹੀ ਆਪਾਂ ਇਹ ਲਾ ਲਓ ਜੀ 1400 ਰੁਪਏ ਦੇ ਦਾਂਗੇ ਸਮਾਨੀ ਦਾ, ਕਰੀਮ ਕਲਰ ਦਾ ਜੀ।
ਕੀ ਰੇਂਜ ਦੇ ਰਹੇ ਹੋ ਇਹ? 1400 ਰੁਪਏ ਦਾ ਸਮਾਣੀ ਦਾ, ਰੀਜਨਲ ਹੈ ਜਮਾ। ਠੀਕ ਠੀਕ ਹੈ ਜੀ।
ਕਰੀਮ ਕਲਰ ਵਾਈਟ ਨਾਲੋਂ ਡੇਢਾ ਰੇਟ ਹੁੰਦਾ ਜੀ ਵੈਸੇ ਨਾ, ਡੇਢਾ ਜੀ।
ਓਕੇ, ਦੁੱਗਣਾ ਹੁੰਦਾ। ਹਾਂ, ਅੱਛਾ ਅੱਛਾ, 15 ਦਾ ਹੁੰਦਾ ਹੈ, ਇਹ ਘੱਟ ਹੈ।
ਇਹ ਜੋ 10 ਰੁਪਏ ਦਾ 15 ਰੁਪਏ ਦਾ ਹੁੰਦਾ ਜੀ। ਹਾਂ ਜੀ, ਹਾਂ, ਇਹ 1400 ਰੁਪਏ ਚ ਦੇ ਦਾਂਗੇ ਜੀ।
ਠੀਕ ਠੀਕ ਹੈ ਜੀ। ਆਈ ਜੀ ਟੇਬਲ ਟੋਪ ਵੀ ਹੈਗੇ ਸਮਾਨ ਕੇ।
ਹਾਂ ਜੀ, ਹਾਂ ਹਾਂ, ਆ ਗਈਆਂ ਜੀ ਇਹ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ,
ਇਹ ਆਪਣੇ ਇਹ ਕਰੀਮ ਕਲਰ ਦੀ
ਦੇ ਦਾਂਗੇ ਸਾਰੇ ਵੇਚਣ ਲਈ।
ਦੋਸਤੋ, ਜਿਹੜੇ ਭਰਾਵਾਂ ਨੂੰ ਕਰੀਮ ਕਲਰ 'ਚ ਕੋਈ ਵੀ ਆਈਟਮ ਨਹੀਂ ਮਿਲਦੀ ਤਾਂ ਜੋਧਪੁਰ ਸੈਨੇਟਰੀ ਵਾਲੇ ਤੁਸੀਂ ਪਹੁੰਚੋ ਤਾਂ ਉਹਦੇ ਚੀਜ਼ ਮਿਲੂਗੀ ਹਰੇਕ। ਠੀਕ ਹੈ ਜੀ।
ਐਵਰੀ ਕਲਰ ਸਾਰਾ ਮਿਲ ਜੂਗਾ ਜੀ।
ਠੀਕ ਠੀਕ ਹੈ ਜੀ। ਕਾਹ ਆ ਗਈ ਜੀ, ਇਹ ਵਨ ਪੀਸ ਆ ਗਈ।
ਹਾਂ ਜੀ, ਹਾਂ, ਹਾਂ ਜੀ, ਹਾਂ, ਆਹ ਸਿੰਪਲ ਸੀਟਾਂ ਆ ਗਈਆਂ ਜੀ,
ਠੀਕ ਠੀਕ ਹੈ ਜੀ। ਇਹ ਨੋਰਮਲ ਸੀਟਾਂ ਆ ਗਈਆਂ ਨਹੀਂ।
ਨੋਰਮਲ। ਹਾਂਜੀ ਹਾਂਜੀ,
ਠੀਕ ਠੀਕ ਹੈ। ਇਹ ਸਮਾਣੀ ਦੀ ਆ ਗਈ, ਹਿੰਦਵੇਅਰ, ਸੈਰਾ, ਜਿਹੜਾ ਮਰਜ਼ੀ ਬ੍ਰਾਂਡ ਲਓ ਮਿਲ ਜੂਗਾ।
ਸੈਰਾ ਜੀ, ਜਿਹੜਾ ਮਰਜ਼ੀ ਮਿਲ ਜੂ। ਹਾਂ ਜੀ, ਹਾਂ, ਟੀਟਾ ਵੀ ਮਿਲ ਜੂਗਾ ਜੀ।
ਠੀਕ ਠੀਕ ਹੈ। ਠੀਕ ਠੀਕ ਵੀ ਮਿਲ ਜੂਗਾ।
ਹਾਂ ਜੀ, ਹਾਂ,
ਓਕੇ ਜੀ। ਮਾਰਕੀਟ ਨਾਲੋਂ ਬਹੁਤ ਜ਼ਿਆਦਾ ਘੱਟ ਰੇਟ ਉਹਨਾਂ ਦਾ। ਤੇ ਜਿਹੜੇ ਭਰਾਵਾਂ ਨੇ ਲੈ ਕੇ ਆਣਾ ਸਮਾਨ, ਜੋਧਪੁਰ ਸੈਨੇਟਰੀ ਸਟੋਰ ਮਾਨਸਾ, ਪੁਰਾਣੀ ਗਊਸ਼ਾਲਾ ਦੇ ਬੈਕ ਸਾਈਡ ਤੇ ਦੁਕਾਨ ਹੈ ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਸੰਪਰਕ ਕਰ ਸਕਦੇ ਹੋ ਬਾਈ ਜੀ ਨਾਲ। ਜਿਹੜਾ ਨੇ ਸਮਾਨ ਲੈਣਾ ਜਲਦੀ ਤੋਂ ਜਲਦੀ ਪਹੁੰਚੋ।
ਉੱਪਰ।